ਤੇ ਆਉਣ ਦੀ ਕੀ ਲੋੜ ਸੀਗੀ? ਸੋ ਇਹਨੂੰ ਆਪਾਂ ਕਿਸਮਤ ਨਹੀਂ ਕਹਿ ਸਕਦੇ, ਇਹ ਤਾਂ ਘੱਟੋ ਘੱਟ ਸਰਕਾਰਾਂ ਦੀਆਂ ਜਾਂ ਮੈਨ ਮੇਡ ਮਿਸਟੇਕਸ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਖਿਡਾਰੀਆਂ ਨੂੰ ਕੋਈ ਐਦਾਂ ਦੀ ਦਿੱਕਤ ਆਵੇ ਕਿ ਆਰਥਿਕਤਾ ਜਾਂ ਉਹਨੂੰ ਲੈਕ ਆਫ ਫੈਸਿਲਿਟੀਜ਼ ਕਰਕੇ ਉਹਨੂੰ ਆਪਣੇ ਸੁਪਨੇ ਮਾਰਨੇ ਪੈਣ। ਆਰਥਿਕਤਾ ਬਹੁਤ ਵੱਡੀ ਮਾਰ ਹੈ। ਘਰਦਿਆਂ ਕੋਲੇ ਹੈ ਨਹੀਂ ਸੀ ਜੀ, ਬੂਟ ਲੈਣ ਨੂੰ ਪੈਸੇ ਹੈ ਨਹੀਂ ਸੀ ਜੀ। ਸੋ ਮੈਂ ਮੀਤ ਨਾਲ ਵੀ ਇਹੀ ਗੱਲ ਕਰਦਾ ਸੀ, ਮੈਂ ਕਿਹਾ ਮੀਤ, ਜਿੱਤ ਕੇ ਜਿਹੜੇ ਆਏ ਨੇ ਉਹਨਾਂ ਨੂੰ ਤਾਂ ਹਰੇਕ ਦੇ ਦਿੰਦਾ ਪੈਸੇ, ਉਹਨਾਂ ਦੇ ਤਾਂ ਢੋਲ ਵਜਾ ਦਿੰਦੇ ਨੇ, ਟੂਰਨਾਮੈਂਟਾਂ ਤੇ ਵੀ ਲੈ ਜਾਂਦੇ, ਹਾਰ ਪਵਾਉਂਦੇ ਨੇ, ਚੜ੍ਹਦੇ ਨੂੰ ਸਲਾਮਾਂ ਨੇ, ਪਰ ਉਹਨਾਂ ਨੂੰ ਜਿੱਤਣ ਜੋਗੇ ਤਾਂ ਕਰੀਏ ਨਾ ਪਹਿਲਾਂ। ਆਪਾਂ ਉਹਨਾਂ ਨੂੰ ਉਹ ਗੱਦੇ ਤਾਂ ਦੇਈਏ ਜਿਹਦੇ ਤੇ ਕੁਸ਼ਤੀ ਹੁੰਦੀ ਹੈ। ਅਸੀਂ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਹਾਂ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਉਸ ਦੀ। ਸੋ ਅਸੀਂ ਕਿਹਾ 8-8 ਲੱਖ ਰੁਪਏ ਏਸ਼ੀਆ ਨੂੰ, 15 ਲੱਖ ਓਲੰਪਿਕ ਵਾਲਿਆਂ ਨੂੰ ਤਿਆਰੀ ਕਰਨ ਦਾ ਦੇਈਏ ਪਹਿਲਾਂ, ਜਿੱਤਣ ਜੋਗੇ ਤਾਂ ਕਰੋ ਨਾ ਪਹਿਲਾਂ, ਜਿੱਤਣ ਤੋਂ ਬਾਅਦ ਤਾਂ ਸਾਰੀ ਦੁਨੀਆ ਇਨਾਮ ਦੇ ਦੂਗੀ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਹੈ, ਹੁਣ ਸਿੰਥੈਟਿਕ ਟਰੈਕ ਲੱਗ ਰਹੇ ਨੇ। ਆ ਪਿੱਛੇ ਜੇ ਮੈਂ ਸੰਗਰੂਰ ਦੇ ਵਿੱਚ weight lifting ਦਾ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਸੈਂਟਰ ਹੈ, ਉਹ ਮੈਂ ਉਹਦਾ ਉਦਘਾਟਨ ਕਰਕੇ ਆਇਆ। ਉਹੀ ਗੱਦੇ, ਉਹੀ weight, ਉਹੀ ਸਭ ਕੁਝ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਉੱਥੇ ਹੈ ਹੋਊਗਾ। ਐਸਟ੍ਰੋਟਰਫ ਲਾਇਆ 6 ਸਾਈਡ ਦਾ ਔਰ ਸਿੰਥੈਟਿਕ ਟਰੈਕ, ਜਿਸ ਤਰ੍ਹਾਂ ਮੀਤ ਨੇ ਦੱਸਿਆ, 26 ਜਨਵਰੀ ਦੇ 1 ਘੰਟੇ ਦਾ ਫੰਕਸ਼ਨ ਹੈ, ਉੱਥੇ ਪਰੇਡ ਕਰਦੇ ਆ। ਪਰੇਡ ਅੱਡੀਆਂ ਨਾਲ ਕਰਦੇ ਨੇ ਉਹ। ਉਹ ਤਾਂ ਅੱਡੀਆਂ ਨਾਲ ਸਾਰਾ ਪੱਟ ਦੇਣਗੇ ਸਿੰਥੈਟਿਕ ਟਰੈਕ। ਅਸੀਂ ਆਪ ਹੀ ਲਵਾਇਆ ਲੁਧਿਆਣੇ, ਮੈਂ ਝੰਡਾ ਲਹਿਰਾਉਣਾ ਤੇ ਆਪ ਹੀ ਤਾਂ ਅਸੀਂ ਲਵਾਇਆ ਉੱਥੇ ਸਿੰਥੈਟਿਕ ਟਰੈਕ, ਹਜੇ ਤਾਂ ਉਹਦੀ ਲਾਈਨਿੰਗ ਵੀ ਨਹੀਂ ਕੀਤੀ। ਤੇ ਉੱਥੇ ਟਰੈਕਟਰ ਚੱਲਣਗੇ, ਝਾਕੀਆਂ ਕੱਢਣਗੇ ਉਹ, ਤੇ ਉੱਥੇ ਉਹ ਘੋੜੇ ਵੀ ਲੈ ਕੇ ਜਾਣਗੇ, ਤੇ ਉੱਥੇ ਉਹ ਅੱਡੀਆਂ ਨਾਲ ਜਿਹੜਾ ਪਰੇਡ ਕਰਨਗੇ। ਮੈਂ ਕਿਹਾ ਵੀ ਕਿਤੇ ਹੋਰ ਪੀਏਯੂ ਚ ਕਿਤੇ ਕੋਈ ਕੱਚੇ ਗਰਾਊਂਡ ਚ ਲੈ ਲਓ, ਇੱਥੇ ਆਪਾਂ ਗਰਾਊਂਡ ਖਰਾਬ ਨਹੀਂ ਕਰਨਾ। ਪੰਜਾਬ 'ਚ, ਸਾਰੇ ਪੰਜਾਬ 'ਚ ਅਸੀਂ ਡੀਸੀ ਨੂੰ ਕਹਿਤਾ, ਕਿਤੇ ਵੀ ਕੋਈ ਜਿਹੜਾ ਰਨਿੰਗ ਗਰਾਊਂਡ ਹੈ ਜਿੱਥੇ ਬੱਚੇ ਖੇਡਦੇ, ਉੱਥੇ ਪਰੇਡ ਨਹੀਂ ਕਰਨੀ। ਆਪਣਾ 1 ਘੰਟੇ ਦਾ ਫੰਕਸ਼ਨ ਹੈ, ਉਹਨਾਂ ਦਾ 2 ਮਹੀਨੇ ਗਰਾਊਂਡ ਨਹੀਂ ਠੀਕ ਹੁੰਦਾ, ਬਾਅਦ 'ਚ ਟੋਏ ਪੈ ਜਾਂਦੇ ਨੇ ਜਾਂ ਗਰਾਊਂਡ ਉੱਚਾ ਨੀਵਾਂ ਹੋ ਜਾਂਦਾ, ਗਿੱਟੇ ਉਤਰਨ ਲੱਗ ਜਾਂਦੇ ਨੇ, ਗਿੱਟਾ ਮੁੱਚ ਗਿਆ ਜੀ। ਸੋ ਇਸ ਕਰਕੇ ਅਸੀਂ ਕਿਹਾ ਵੀ ਇਹ ਫੰਕਸ਼ਨ ਕਿਸੇ ਹੋਰ ਥਾਂ ਤੇ ਕਰ ਲਾਂਗੇ, ਪਰ ਅਸੀਂ ਖਿਡਾਰੀਆਂ ਦੇ ਜਿਹੜੇ ਗਰਾਊਂਡ ਨੇ ਉਹਨੂੰ ਕਦੇ ਖਰਾਬ ਨਹੀਂ ਕਰਨਾ। ਅਸੀਂ ਆਪ ਹੀ ਬਣਾ ਰਹੇ ਹਾਂ ਤੇ ਆਪ ਹੀ ਅਸੀਂ ਖਰਾਬ ਕਰ ਦਈਏ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ। ਸੋ ਬਹੁਤ ਕੋਸ਼ਿਸ਼ਾਂ ਸਾਡੀਆਂ ਇਸ ਲੈਵਲ ਤੇ ਨੇ ਕਿ ਤੰਦਰੁਸਤੀ ਹੋਵੇ ਪਹਿਲਾਂ ਤਾਂ, ਖੇਡਾਂ ਤਾਂ ਤਾਈਓ ਚੰਗੀਆਂ ਲੱਗਣਗੀਆਂ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ 650 ਆਮ ਆਦਮੀ ਕਲੀਨਿਕ ਹੈ ਸਾਡੇ ਕੋਲ, 125 ਹੋਰ ਤਿਆਰ ਹੈ, ਆਉਣ ਵਾਲੇ 26 ਜਨਵਰੀ ਦੇ ਨੇੜੇ ਤੇੜੇ 800 ਦੇ ਨੇੜੇ ਤੇੜੇ ਹੋ ਜਾਣਗੇ। ਉਹਦੇ ਵਿੱਚ ਅਸੀਂ ਇੱਕ ਡਾਟਾ ਕਢਾਇਆ ਕਿ ਇੱਕ ਬਹੁਤ ਵਧੀਆ ਉਹਦੇ ਨਾਲ ਇੱਕ ਸਾਨੂੰ ਇੱਕ ਡਾਟਾ ਮਿਲ ਰਿਹਾ, ਇੱਕ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਦੇ ਵਿੱਚ ਉੱਥੇ ਹੁਣ 70 ਤੋਂ 75 ਲੱਖ ਜਿਹੜੇ ਨੇ ਬੰਦੇ ਆ ਕੇ ਉੱਥੋਂ ਦਵਾਈ ਲੈ ਕੇ ਚਲੇ ਗਏ। ਹਰ ਰੋਜ਼ ਮਤਲਬ ਲੋਕ ਆਉਂਦੇ ਨੇ, ਦਵਾਈ ਲੈ ਜਾਂਦੇ। ਕੰਪਿਊਟਰ ਦੇ ਵਿੱਚ ਉਹਨਾਂ ਦਾ ਸਾਰਾ ਹੈਲਥ ਡਾਟਾ ਹੈ। ਸਾਨੂੰ ਇਹ ਪਤਾ ਲੱਗ ਰਿਹਾ ਹੈ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਆਉਂਦੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆਉਂਦੇ ਨੇ, ਡਿਪਰੈਸ਼ਨ ਦੇ ਕਿੰਨੇ ਲੋਕ ਆਉਂਦੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਵੱਧ ਰਹੀ ਹੈ, ਕਿੱਥੇ ਪਾਣੀ ਕਰਕੇ ਬਿਮਾਰੀਆਂ ਹੋ ਰਹੀਆਂ ਨੇ, ਕਿੱਥੇ ਸਪਰੇਆਂ ਕਰਕੇ ਕੋਈ ਬਿਮਾਰੀ ਵੱਧ ਚੱਲ ਰਹੀ ਹੈ। ਇਹਦੇ ਨਾਲ ਸਾਨੂੰ ਇਹ ਪਤਾ ਲੱਗ ਜੂ, ਫਿਊਚਰ 'ਚ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪਤਾਲ ਖੋਲ੍ਹ ਸਕਦੇ ਹਾਂ, ਤਾਂ ਕਿ ਅਸੀਂ ਉਸ ਬਿਮਾਰੀ ਨੂੰ ਪਹਿਲੀ ਸਟੇਜ ਤੇ ਖਤਮ ਕਰ ਸਕੀਏ। ਫਿਰ ਉਹ ਬੱਚੇ ਅੱਗੇ ਗਰਾਊਂਡਾਂ ਜਾਣਗੇ ਨਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਗਰਾਊਂਡਸ ਦੇ ਵਿੱਚ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ। ਆਈਡੀਆ ਕਿੱਥੋਂ ਆਇਆ? ਆਈਡੀਆ ਇਹ ਆਇਆ, ਮੈਂ ਕਿਹਾ ਵੀ ਜਦੋਂ ਯੂਪੀਐਸਸੀ ਦੇ ਮੇਨ ਦੇ ਪੇਪਰ ਹੁੰਦੇ ਨੇ, ਆਈਏਐਸ ਅਫਸਰ ਬਣਨਾ, ਆਈਪੀਐਸ ਬਣਨਾ, ਤਾਂ 800 ਦੇ ਲਗਭਗ ਸਾਨੂੰ ਅਫਸਰ ਚਾਹੀਦਾ ਹੁੰਦਾ ਹਰੇਕ ਸਾਲ ਦੇਸ਼ ਨੂੰ। ਰਿਟਾਇਰ ਹੁੰਦੇ ਨੇ ਜਾਂ ਕੁਝ ਪੋਸਟਾਂ ਵਿਹਲੀਆਂ ਹੁੰਦੀਆਂ ਨੇ, 800 ਹਰ ਇੱਕ ਸਾਲ। ਪਰ ਹਰ ਇੱਕ ਸਾਲ ਪੇਪਰ ਕਿੰਨੇ ਬੱਚੇ ਦਿੰਦੇ ਨੇ? 8 ਲੱਖ। ਭਾਵੇਂ ਉਹ ਰੇਲਵੇ ਸਟੇਸ਼ਨ ਦੀਆਂ ਲਾਈਟਾਂ ਤੇ ਪੜ੍ਹਨ, ਭਾਵੇਂ ਸਟਰੀਟ ਲਾਈਟਾਂ 'ਚ ਪੜ੍ਹਨ, ਭਾਵੇਂ ਕੋਚਿੰਗ ਲੈਣ ਜਿੱਥੋਂ ਮਰਜ਼ੀ, 8 ਲੱਖ ਬੱਚਾ ਪੇਪਰ ਦਿੰਦਾ ਹੈ। ਔਰ ਹਰ ਬੱਚਾ ਆਪਣੇ ਵੱਲੋਂ ਰੈਂਕ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨ ਨੂੰ ਪੇਪਰ ਦਿੰਦਾ ਹੈ। ਐਵੇਂ ਕੋਈ ਅੱਖਾਂ ਖਰਾਬ ਨਹੀਂ ਕਰਦਾ, ਪਰ ਚਾਹੀਦਾ 800 ਹੀ ਹੈ। ਉਹ ਫਿਰ ਉਹਨਾਂ ਨੂੰ ਅਗਲਾ ਅਟੈਂਪਟ ਮਿਲਦਾ ਹੈ, ਸੈਕੰਡ ਅਟੈਂਪਟ, ਫਿਰ ਥਰਡ ਚਾਂਸ ਵੀ ਮਿਲਦਾ। ਮੈਂ ਕਿਹਾ ਵੀ ਮੀਤ ਹੋਰਾਂ ਨਾਲ ਮੈਂ ਗੱਲ ਕੀਤੀ, ਸਾਰੇ ਬੈਠੇ ਸੀ। ਪੰਜਾਬ ਪੁਲਿਸ ਨੂੰ 2200 ਪੁਲਿਸ ਵਾਲੇ, 2200 ਭਰਤੀ ਚਾਹੀਦੀ ਹੈ ਹਰ ਸਾਲ। 1600 ਤੋਂ 1700 ਕਾਂਸਟੇਬਲ, ਫਿਰ ਹੈੱਡ ਕਾਂਸਟੇਬਲ 2-300, ਫਿਰ 3-400 ਏਐਸਆਈ, ਸਬ ਇੰਸਪੈਕਟਰ ਵਗੈਰਾ ਇਸ ਰੈਂਕ ਦੇ, ਹਰ ਸਾਲ 2200 2300। ਪਹਿਲਾਂ ਕੀ ਹੁੰਦਾ ਸੀ? ਕੋਈ ਭਰਤੀ ਨਹੀਂ ਹੁੰਦੀ ਸੀ। ਆਖਰੀ ਸਾਲ ਕਹਿੰਦੇ ਸੀ 2 ਮਹੀਨੇ ਪਹਿਲਾਂ, ਆਖਰੀ ਸਾਲ ਮੀਨਸ ਵੋਟਾਂ ਦਾ ਆਖਰੀ ਸਾਲ, ਵੀ ਜਿਹੜੇ ਸਾਲ ਵੋਟਾਂ ਨੇ, ਵੀ ਪੁਲਿਸ 'ਚ ਭਰਤੀ ਹੋਊਗੀ ਜੀ, 6000 7000 ਬੰਦਾ ਰੱਖਣਾ। ਔਰ ਨੌਜਵਾਨ ਮੁੰਡੇ ਕਹਿੰਦੇ ਸੀ, ਯਾਰ 2 ਮਹੀਨਿਆਂ ਦਾ ਹੀ ਟਾਈਮ ਹੈ, ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ। ਅਸੀਂ ਕੀ ਕੀਤਾ? ਅਸੀਂ ਅਗਲੇ 4 ਸਾਲ ਦਾ ਪੂਰਾ